ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਸਵਾਗਤ ਆ ਬਾਈ ਆਪਣੇ ਚੈਨਲ ਤੇ Bhucho wale kabutar ਤੇ। ਤੇ ਇਹ ਬਾਈ ਦੂਜਾ ਭਾਗ ਆਪਣਾ, ਇਹਦੇ 'ਚ ਆਪਾਂ ਮਦੀਨਾ ਦਿਖਾਉਣੇ ਆ ਕਬੂਤਰੀਆਂ ਬਾਈ ਬੰਤ ਬਲਮਗੜ੍ਹ ਵਾਲੇ ਕਬੂਤਰਾਂ ਚੋਂ। ਬਾਈ ਉਹਦਾ ਚੇਲਾ ਗਾ ਜਿਹਦੇ ਕਬੂਤਰ ਆਪਾਂ ਦਿਖਾ ਰਹੇ ਆ, ਕਿਉਂਕਿ ਬਾਈ ਨਾ ਤਾਂ ਆਪਣਾ ਨਾਂ ਲੈਣਾ ਚਾਹੁੰਦਾ ਤੇ ਨਾ ਹੀ ਮੰਨ ਕੇ ਖੁੱਡੇ ਵਗੈਰਾ ਦਿਖਾਉਣਾ ਚਾਹੁੰਦਾ, ਕਿਉਂਕਿ ਬਾਈ ਤਾਂ ਮਨਾ ਕਰਦਾ ਸੀਗਾ ਵੀ ਮੈਂ ਕਬੂਤਰ ਦਿਖਾਉਣੇ ਨਹੀਂ, ਚੱਲ ਆਪਣੀ ਲਿਹਾਜ਼ ਵਾਲੀ ਸੀਗੀ ਤੇ ਤਾਂ ਕਰਕੇ ਆਪਾਂ ਬਾਈ ਨੂੰ ਵੀਡੀਓ ਬਣਾਉਣ ਲਈ ਕਿਹਾ। ਤੇ ਇਹ ਬਾਈ ਕੋਲੇ ਤਕਰੀਬਨ ਜਿੰਨੇ ਵੀ ਕਬੂਤਰ ਆ ਸਾਰੇ ਬਾਈ ਬੰਤ ਵਾਲੀ ਕਬੂਤਰ ਹੈਗੇ, ਹੋਰ ਬਾਈ ਨਾ ਤਾਂ ਕਿਸੇ ਨਾਲ ਦੇਣ ਲੈਣ ਕਰਦਾ ਤੇ ਨਾ ਹੀ ਕੋਈ ਹੋਰ ਕਬੂਤਰ ਵਿੱਚ ਵਾੜਦਾ। ਤੇ ਆ ਉਹੀ ਬਲੱਡ ਲਾਈਨ ਆ ਬਾਈ ਕੋਲੇ। ਇਹ ਬਾਈ ਤੂੰ ਦੱਸਿਆ ਕਿਹੜੇ ਕਬੂਤਰਾਂ ਦੀ ਆ?
ਇਹ ਬਾਈ ਡੱਬੇ ਦੀ ਆ।
ਅੱਛਾ, ਡੱਬੇ ਦੀ, ਜਿਹੜਾ ਚਾਰ ਪੰਜ ਬਾਜ਼ੀਆਂ ਵਧਿਆ ਸੀਗਾ, ਇਹ ਉਹਦੀ ਮਤਲਬ ਸਿਰੋਂ ਆ।
ਹੂੰ, ਸਿਰੋਂ ਆ ਬਾਈ।
ਹੂੰ, ਸਹੀ ਆ। ਬਾਈ ਕੋਲ ਤਾਂ ਤਕਰੀਬਨ ਬਾਈ ਸਾਰੇ ਭਾਂਤੇ ਆ ਗਏ, ਚੀਨੇ ਚੂਨੇ, ਕੋਈ ਜ਼ਰੂਰੀ ਨਹੀਂਗਾ ਵੀ ਕਈ ਬੰਦੇ ਕਹਿੰਦੇ ਆ ਵੀ ਇਕੱਲੇ ਕਾਲ ਸਿਰੇ ਤੇ ਲਾਲ ਸਿਰੇ ਜੇ ਹੁੰਦੇ ਆ, ਬਾਈ ਕੋਲ ਤਾਂ ਸਾਰੇ ਰੰਗਾਂ ਦੇ ਕਬੂਤਰ ਆ ਗਏ। ਤੇ ਇਹਦੀ ਹਿਸਟਰੀ ਦੱਸੀ ਬਾਈ ਕੀ ਆ।
ਇਹ ਬਾਈ ਬੰਤ ਦਾ ਕਬੂਤਰ ਆਇਆ ਸਾਡੇ ਕੋਲੇ ਨੱਕ ਵੱਢੇ ਵਾਲਾ, ਇਹ ਉਹਦੀ ਧੀ ਆ ਸਿੱਧੀ ਬਾਈ।
ਠੀਕ ਆ, ਸਹੀ ਆ। ਅੱਛਾ, ਉਹ ਕਬੂਤਰ ਕਈ ਬਾਜ਼ੀਆਂ ਜਿੱਤਿਆ ਬਸਿਆ।
ਹਾਂ, ਉਹ ਕਈ ਬਾਜ਼ੀਆਂ 'ਚ ਛੱਡਿਆ ਬਾਈ ਬੰਤ ਦਾ ਆਪ।
ਠੀਕ ਆ।
ਹੂੰ, ਉਹਦਾ ਇਹ ਉਹਦੀ ਆ ਸਿੱਧੀ ਇਹ।
ਇਹ ਕਬੂਤਰ ਬਾਈ <clears throat> ਲੋ ਦੇ ਹੱਕ ਨੂੰ ਬਹੁਤ ਤਕੜੇ ਹੈਗੇ। ਜਿੱਦੇ ਮੰਨ ਕੇ ਕਬੂਤਰ ਗਿਆਰਾਂ ਕੁ ਵਜੇ ਵੜ ਜਾਂਦੇ ਲੋਕਾਂ ਦੇ, ਉੱਦੇ ਇਹ ਦੋ ਦੋ ਤਿੰਨ ਤਿੰਨ ਵਜੇ ਬਹਿੰਦੇ ਆ ਬਾਈ। ਬਹੁਤ ਤਕੜੇ ਕਬੂਤਰ ਆ ਗਏ। ਇਹਦੀ ਹਿਸਟਰੀ ਦੱਸੀ ਬਾਈ ਕੀ ਆ।
ਇਹ ਬਾਈ ਉਹਦਾ ਬੱਤੀ ਤੇਤੀ ਸਾਲ ਦਾ ਜੋੜਾ ਸੀ ਪੁਰਾਣਾ, ਇਹ ਉਹਦੀ ਧੀ ਹੈ ਸਿੱਧੀ।
ਠੀਕ ਆ, ਸਿਰੇ।
ਹਾਂ, ਹੈ ਤਾਂ ਸਾਡੇ ਕੋਲ ਹੋਰ ਵੀ ਉਹਦੇ ਤੇ ਜਾਂਦੀ, ਇਹ ਉਹਦੀ ਸਿੱਧੀ ਡਾਇਰੈਕਟ ਹੈ।
ਹੂੰ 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 ਹੂੰ
ਘਰੇ ਬਹੁਤ ਚੰਗੀ ਡਾ ਕੇ ਰੋਕੀ ਵੀ ਹੈ ਬਾਈ, ਇਹ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ।
ਹੁਣ ਤਾਂ ਝਾੜ ਜੀ ਪਈ ਵੀ ਇਹ,
ਹੂੰ,
ਇੰਨੀ ਕੁ ਲਾਤ ਉੱਡਦੀ ਆ ਵੀ ਇਹਦੀ, ਕੋਈ ਛੱਡ ਹੀ ਗੱਲਾਂ ਦੇ।
ਸਹੀ ਆ। ਇਹਦੇ ਪੰਜੇ ਬਾਈ। ਆਹ ਕਬੂਤਰੀ ਦੀ ਹਿਸਟਰੀ ਦੱਸੀ ਬਾਈ ਕੀ ਮਤਲਬ ਕਿਹੜਿਆਂ ਚੋਂ ਇਹ?
ਇਹ ਵੀ ਇਹ ਵੀ ਬਾਈ ਚੀਨੇ ਕਬੂਤਰਾਂ ਵਾਂਗੂ ਹੀ ਆ।
ਅੱਛਾ, ਜਿਹੜੇ ਚੀਨੇ ਕਬੂਤਰ ਆ ਗਏ।
ਹਾਂ, ਬੰਤ ਦੇ ਸਾਰੇ ਰੰਗ ਹੀ ਕੱਢ ਜਾਂਦਾ ਬਾਈ ਯਾਰ ਇਹ।
ਸਹੀ ਹੈ।
ਇਹ ਚੀਨੇ ਆ, ਇਹ ਚੀਨੀ ਸੀ ਆਪਣੇ ਕੋਲੇ, ਬਹੁਤ ਵਧੀਆ ਉੱਡੀ ਆ ਇਹ ਘਰੇ।
ਠੀਕ ਹੈ, ਠੀਕ ਹੈ।
ਹੂੰ, ਆਪਾਂ ਫਿਰ ਇਹ ਰੋਕ ਹੀ ਲਈ ਜਦੋਂ ਬਾਹਲੀ ਚੰਗੀ ਉੱਡੀ।
ਹੂੰ, ਇਹ ਸਾਰੇ ਬਾਈ ਬੰਤ ਵਾਲਾ ਬਲੱਡ ਹੀ ਆ ਬਾਈ ਕੋਲੇ, ਪੁੰਨੂ ਗਲੇ ਕਬੂਤਰੀ ਹੈ ਤਕਰੀਬਨ। ਆਹ ਇਹਦੀ ਹਿਸਟਰੀ ਦੱਸੀ ਬਾਈ ਕਿਹੜਾ ਚੋਂ ਇਹ?
ਇਹ ਵੀ ਬਾਈ ਪੁੰਨੂ ਕਿਆਂ ਤੋਂ ਕੋਈ ਹੈ।
ਚੀਨਾ ਚੋਂ ਹੈ।
ਹੂੰ, ਬਹੁਤ ਜ਼ਿਆਦਾ ਚੰਗੀ ਉੱਡੀ ਹੈ ਬਾਈ।
ਹੂੰ, ਠੀਕ ਆ,
ਇਹ ਡਾ ਕੇ ਰੋਕੀ ਵੀ ਹੈ ਆਪਣੇ ਕੋਲ, ਫਿਰ ਕਬੂਤਰੀਆਂ ਘੱਟ ਹੋਣ ਕਾਰਨ ਇਹ ਰੋਕ ਲਈਆਂ ਫਿਰ ਬਾਈ।
ਠੀਕ ਹੈ। ਹੂੰ, ਅੱਛਾ, ਰੋਕ ਲਈਆਂ ਸੀ। ਠੀਕ ਹੈ,
ਹੂੰ, ਤਾਂ ਕਰਕੇ ਫਿਰ ਰੋਕ ਲਈ। ਬਾਹਲੀ ਚੰਗੀ ਉੱਡੀ ਵਾ ਨਜਾਇਜ਼ ਲੋ ਨੂੰ ਤਾਂ ਖਾਂਦੀ ਆ ਬਾਈ ਇਹ।
ਸਹੀ ਹੈ। ਬਾਕੀ ਬਾਈ ਬੰਤ ਬਾਰੇ ਵੀ ਸਾਰਾ ਪੰਜਾਬ ਹੀ ਜਾਣਦਾ ਵੀ ਕਿੰਨੇ ਤਕੜੇ ਕਬੂਤਰ ਉਹਨਾਂ ਕੋਲੇ।
ਬੰਤ ਦਾ ਬਾਈ ਸੁਪਰਸਟਾਰ ਖਿਡਾਰੀ ਹੈ,
ਹਾਂ।
ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ ਬਾਈ।
ਹੂੰ, ਇਹਦੀ ਹਿਸਟਰੀ ਦੱਸੀ ਬਾਈ ਕੀ ਹੈ, ਕਿਹੜੇ ਕਬੂਤਰਾਂ ਦੀ ਆ?
ਇਹ ਵੀ ਬਾਈ ਡੱਬਿਆਂ 'ਚ ਹੀ ਆ ਜਾਂਦੀ ਹੈ।
ਅੱਛਾ, ਇਹ ਡੱਬਿਆਂ 'ਚੋਂ ਇਹੋ ਜਿਹੇ ਰੰਗ ਵੀ ਕੱਢ ਜਾਂਦੇ ਡੱਬੇ।
ਹੂੰ, ਕੱਢ ਸਾਰੇ ਰੰਗ ਹੀ ਕੱਢਦੇ ਬਾਈ ਡੱਬੇ, ਲਾਲ ਚੀਨੇ, ਚਿੱਟੇ, ਸ਼ਾਹ ਅੱਖੇ ਸਾਰੇ ਹੀ ਕੱਢ ਜਾਂਦੇ ਬਾਈ।
ਸਹੀ ਆ। ਹੂੰ, ਸਹੀ ਹੈ।
ਇਹ ਫਿਰ ਕਬੂਤਰਾਂ ਦੀ ਘਾਟ ਹੋਣ ਕਰਕੇ ਆਪਾਂ ਰੋਕੀਆਂ ਵਾ ਬਾਈ।
ਹੂੰ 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 ਇਹਦੀ ਹਿਸਟਰੀ ਵੀ ਦੱਸ ਦੇ ਬਾਈ ਕਿਹੜਾ ਚੋਂ ਇਹ?
ਇਹ ਬਾਈ ਵੱਡੀ ਆ ਕਬੂਤਰੀ, ਇਹ ਬੰਤ ਦੇ ਜਿਹੜੇ ਕਾਲਸਰੇ ਕਬੂਤਰ ਹੈ ਉਹਨਾਂ ਦੀ ਹੈ।
ਨਹੀਂ, ਕਿਹੜਿਆਂ ਚ ਵੱਜਦੀ ਆ ਮੰਨ ਕੇ? ਅੱਛਾ, ਉਹਨਾਂ ਚੋਂ ਆ। ਇਹ ਮਤਲਬ ਹਰੀਆਂ ਅੱਖਾਂ ਵੀ ਕੱਢ ਜਾਂਦੇ ਹਨਾ?
ਇਹ ਇਹਦਾ ਪੁੱਤ ਹਰੀਆਂ ਦਾ ਸੀਗਾ ਬਾਈ, ਉਹ ਮਰ ਗਿਆ ਸੀਗਾ।
ਅੱਛਾ, ਇਹਦਾ ਪਤਾ।
ਹਰੀਆਂ ਅੱਖਾਂ ਵੀ ਕੱਢਦਾ, ਟੀਰੇ ਵੀ ਕੱਢਦੇ।
ਠੀਕ ਹੈ, ਕਿਉਂਕਿ ਆਪਾਂ ਕੀ ਮਾਰਦੀ ਆ ਉਹਨਾਂ ਦੀਆਂ ਅੱਖਾਂ 'ਚ ਹਰੀਆਂ ਦੀ।
ਹਾਂ ਹਾਂ,
ਹਾਂ, ਬਹੁਤ ਸ਼ਾਨਦਾਰ ਕਬੂਤਰ ਆ ਬਾਈ ਕੋਲੇ ਬਾਈ।
ਹੂੰ, ਸਿਰਾ ਹੀ ਆ ਕੰਮ ਬਾਈ ਯਾਰ।
ਹੂੰ, ਬਾਕੀ ਬਾਈ ਸੁਪਰਸਟਾਰ ਪਲੇਅਰ ਆ ਬਾਈ, ਸਾਰਾ ਪੰਜਾਬ 'ਚ ਨਾਂ ਚੱਲਦਾ ਬਾਈ ਦਾ। ਬਹੁਤ ਤਕੜੇ ਕਬੂਤਰ ਆ ਬਾਈ ਕੋਲੇ। ਮੈਂ ਇਹਦੇ ਪੰਜੇ ਬਾਈ, ਇਹ ਮਤਲਬ ਕਿ ਹੈ ਡੱਬਿਆਂ ਦੀ।
ਹੂੰ,
ਇਹ ਇਹਦੀ ਹਿਸਟਰੀ ਦੱਸੀ ਬਾਈ ਕਿਹੜਿਆਂ ਦੀ ਹੈ ਇਹ?
ਇਹ ਵੀ ਬਾਈ ਡੱਬਿਆਂ ਦੀ, ਇਹੋ ਜਿਹੇ ਵੀ ਕੱਢ ਜਾਂਦੇ ਬਾਈ।
ਅੱਛਾ, ਇਹ ਕੱਢ ਜਾਂਦੇ ਆ, ਠੀਕ ਹੈ।
ਹੂੰ, ਇਹੋ ਜਿਹੇ ਕਬੂਤਰ ਬਾਈ ਕਿਹਦੇ ਕੋਲੇ? ਕਿਸੇ ਕੋਲੇ ਨਹੀਂ।
ਹੂੰ, ਨਹੀਂ ਹੈਗੇ ਬਾਈ।
ਇਹਦਾ ਸਾਵੇਂ ਉਹਦੇ ਘਰੋਂ ਆਏ ਕਰਕੇ ਬਾਈ।
ਹੂੰ, ਕਿਉਂਕਿ ਬਾਈ ਬਾਜ਼ੀਆਂ ਘੱਟ ਛੱਡਦੇ ਆ ਤੇ ਬਾਈ ਨੂੰ ਕਬੂਤਰ ਬਣਾਉਣ ਦਾ ਬਹੁਤ ਸ਼ੌਂਕ ਹੈਗਾ। ਸਾਂਭੀ ਬੈਠਾ ਬਾਈ, ਨਾ ਤਾਂ ਕਿਸੇ ਨੂੰ ਦਿੰਦਾ ਬਾਈ ਤੇ ਨਾ ਹੀ ਕਿਸੇ ਨੂੰ ਲੈ ਕੇ ਆਉਂਦਾ ਤੇ ਨਾ ਹੀ ਹੋਰ ਕੋਈ ਕਬੂਤਰ ਵਿੱਚ ਵਾੜਦਾ ਗਾ ਇਹ। ਜਮਾਂ ਪਿਓਰ ਕਬੂਤਰ ਆ ਬਾਈ ਕੋਲੇ ਘੱਟੋ ਘੱਟ। ਆਹ ਹਿਸਟਰੀ, ਇਹਦੀ ਵੀ ਹਿਸਟਰੀ ਦੱਸੀ ਬਾਈ ਕਿਹੜਿਆਂ ਚੋਂ ਇਹ?
ਇਹ ਬਾਈ ਚੀਨਿਆਂ ਚੋਂ ਹੈ।
ਅੱਛਾ, ਚੀਨੇ ਚੋਂ।
ਹਾਂ, ਜਿਹੜੇ ਕਾਲੇ ਚੀਨੇ ਆ ਉਹਨਾਂ ਦੀ ਆ ਇਹ।
ਸਹੀ ਆ।
ਹਾਂ ਬਸ ਛੱਡ।
ਪੱਲੇ ਦਿਖਾ ਦੇ ਬਾਈ।
ਇਹ ਤਾਂ ਬਈ ਆਪਣੀਆਂ ਰੋਕੀਆਂ ਵੀ ਆ।
ਹੂੰ, ਸਹੀ ਆ।
ਡਾ ਕੇ ਨਾ ਰੋਕੀਆਂ ਵੀ।
ਪੰਜੇ ਦਿਖਾ ਦੇ ਬਾਈ।
ਇਹ ਪੁੰਨੂ ਵਾਲੇ ਬਾਈ ਜਮਾ ਪਿਓਰ ਨਾ ਕਰਕੇ ਕੱਢਦੇ ਆ ਪੰਜੇ ਬਾਈ।
ਹੂੰ ਹੂੰ, ਸਹੀ ਆ। ਕਾਲੀਆਂ ਨੌਂਦਰਾਂ, ਕਾਲੀਆਂ ਚੁੰਝਾਂ।
ਹੂੰ।